ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਇਹ ਕੈਮਰਾ ਨਹੀਂ ਵੇਖਿਆ ਕੋਈ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਜਿਨ੍ਹਾਂ ਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਮੀਂਹ ਤੁਹਾਨੂੰ ਪਤਾ ਰੋਜ਼ ਹੀ ਆ ਜਾਂਦਾ ਤੇ।
ਹਾਂਜੀ, ਮੀਂਹ ਪਵਾਤਾ ਜੀ ਅੱਜ। ਚਲੋ ਕੋਈ ਗੱਲ ਨਹੀਂ, ਉਹਦੇ ਰੰਗ ਆ।
ਹਾਂਜੀ ਹਾਂਜੀ, ਕਦੀ ਮੌਸਮ ਠੰਡਾ ਤੇ ਕਦੀ ਤੱਤਾ।
ਹਾਂਜੀ, ਕਦੀ ਤੱਤਾ।
ਠੀਕ ਹੈ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਇੱਕ ਬੰਨੇ ਲੋਪੋਕੇ ਜੇ ਤੇ ਇੱਕ ਬੰਨੇ ਚੋਗਾਵਾਂ ਜੇ, ਤੇ ਥਾਣੇ ਦੇ ਬੈਕ ਸਾਈਡ ਆਪਣਾ ਪਿੰਡ ਜੇ ਠੱਠਾ।
ਠੀਕ ਹੈ।
ਕਈ ਵੀਰ ਹੁਣ ਫਤਿਹਗੜ੍ਹ ਚਲੇ ਜਾਂਦੇ ਆ ਤਾਂ ਮੁੜ ਕੇ ਫੇਰ ਸਾਨੂੰ ਕਾਲ ਕਰਦੇ ਆ। ਹੁਣ ਸੁਣ ਲਓ ਵੀਡੀਓ ਦੇ ਵਿੱਚ, ਲੋਪੋਕੇ ਚੋਗਾਵੇਂ ਦੇ ਲਾਗੇ।
ਇਹ ਆ ਵੀ ਇੱਕ ਠੱਠਾ ਪਿੰਡ ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਲਾਗੇ ਆ ਤੇ ਇੱਕ ਲੋਪੋਕੇ ਚੋਗਾਵੇਂ ਦੇ ਬਿਲਕੁਲ ਲਾਗੇ ਹਨਾ।
ਹਾਂਜੀ ਹਾਂਜੀ, ਰਾਮ ਤੀਰਥ ਤੋਂ ਸਾਨੂੰ ਸੱਤ ਕਿਲੋਮੀਟਰ ਅੱਗੇ ਆ।
ਹਾਂਜੀ, ਉਹ ਵਾਲਾ ਠੱਠਾ ਪਿੰਡ ਬਟਾਲੇ ਤਹਿਸੀਲ 'ਚ ਪੈਂਦਾ ਵਾ, ਇਹ ਅਜਨਾਲੇ ਤਹਿਸੀਲ 'ਚ ਪੈਂਦਾ ਹੈ।
ਇਹ ਅਜਨਾਲੇ ਤਹਿਸੀਲ ਚ ਪੈਂਦਾ। ਵਾਹਗਾ ਬਾਰਡਰ ਸਾਨੂੰ ਇੱਥੋਂ ਦਸ ਕਿਲੋਮੀਟਰ ਦੂਰ ਹੈ।
ਠੀਕ ਹੈ ਜੀ।
ਹਾਂਜੀ, ਕਈ ਵੀਰ ਦੂਰੋਂ ਪੁੱਛਦੇ ਫਿਰ ਇਹ ਕਿੱਥੇ ਕੁ ਪਿੰਡ ਪੈਂਦਾ।
ਹਾਂਜੀ ਹਾਂਜੀ।
ਵਾਹਗਾ ਬਾਰਡਰ ਅਟਾਰੀ ਜਿਹੜਾ ਸਾਨੂੰ ਦਸ ਕਿਲੋਮੀਟਰ ਜੇ ਇੱਥੇ, ਤੇ ਰਾਮ ਤੀਰਥ ਸਾਨੂੰ ਸੱਤ ਕਿਲੋਮੀਟਰ ਜੇ।
ਠੀਕ ਹੈ। ਠੀਕ ਹੈ।
ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ।
ਹਾਂਜੀ,
ਤੇ ਅੱਜ ਫਿਰ ਦੋ ਗੱਭਣਾਂ ਤੇ ਦੋ ਸੂਈਆਂ ਹਨਾ, ਤੇ ਇੱਕ ਗਾਂ ਹੈ।
ਇੱਕ ਵੈੜ ਜੇ। ਹਾਂਜੀ, ਇੱਕ ਵੈੜ ਤੇ ਤਿੰਨ ਮਹੀਆਂ ਜੇ।
ਚਲੋ ਫਿਰ ਪਹਿਲਾਂ ਆਹੀ ਗੱਭਣ ਮੱਝ ਤੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ, ਇਹ ਮੱਝ ਹਰ
ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀ ਆ ਮੱਝ ਉੱਤਰ।
ਹਾਂਜੀ, ਇਹ ਹਰਪ੍ਰੀਤ ਜੀ ਆਪਣੀ ਭੈਣ ਦੇ ਘਰੋਂ ਲਿਆਂਦੀ ਇਹ।
ਹਾਂਜੀ। ਅੱਛਾ।
ਇਹ ਪਹਿਲੇ ਸੂਏ ਉਹਨਾਂ ਨੂੰ ਝੋਟੀ ਮੈਂ ਲੈ ਕੇ ਦਿੱਤੀ ਸੀ, ਹਰਿਆਣੇ ਲਿਆਂਦੀ ਸੀ ਇੱਥੇ ਕਿਸੇ ਵੀਰ ਨੇ, ਤੇ ਉਹਦੇ ਲੈ ਕੇ ਦਿੱਤੀ।
ਅੱਛਾ।
ਇਹ ਦੁੱਧ ਭਰਦੀ ਚੌਦਾਂ ਪੰਦਰਾਂ ਕਿਲੋ ਤੇ ਸਤਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ। ਅੱਛਾ। ਅੱਛਾ।
ਹਾਂਜੀ, ਫਿਰ ਇਹ ਇੰਨੀ ਠੰਡੀ ਧੀਰੀ ਆ, ਇਹਦਾ ਰੋਗ ਉਹ ਆਂਦੇ ਵੀ ਬੱਚਾ ਵੀ ਮਰ ਜੇ ਨਾ ਤੇ ਤਾਂ ਵੀ ਕੋਈ ਟੈਨਸ਼ਨ ਨਹੀਂ ਹੈਗੀ ਇਹਦੀ।
ਠੀਕ। ਹਾਂਜੀ। ਅੱਛਾ।
ਇੰਨਾ ਵੰਡ ਸੁੱਟੋ ਪਰ ਹੁਣ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ।
ਠੀਕ ਆ, ਠੰਡੀ ਆ ਕਿ ਸ਼ਾਂਤ ਸੁਭਾਅ ਦੀ ਆ।
ਹਾਂ, ਠੰਡੀ ਧੀਰੀ ਆ ਵੇਖੋ।
ਆਹ ਦੇਖ ਸਕਦੇ ਜੇ, ਬਿਲਕੁਲ ਸ਼ਾਂਤ ਸੁਭਾਅ ਦੀ ਮੱਝ ਆ ਜਿਹੜੀ।
ਹਾਂ,
ਇਹ ਆ ਵੀ ਜਿਹਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ।
ਬਹੁਤ ਚੰਗੀ ਆ। ਫਿਰ ਰਾਜੀ ਪਲੀ ਹੈ ਝੋਟੀ, ਸਾਫ ਸੁਥਰੀ।
ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਇਹਨੇ ਤੀਸਰਾ ਸੂਆ ਸੂਣਾ। ਉਹ ਵਿਖਾ, ਉਹ ਵਿਖਾ ਦਿਓ
ਤੀ ਆਹ ਦੇਖ ਸਕਦੇ ਜੀ, ਤੀਸਰਾ ਸੂਆ ਜਿਹੜਾ ਇਹਨੇ ਸੂਣਾ। ਇੱਕ ਮਿੰਟ ਉੱਠ ਵੀਰ ਜੀ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਕੈਮਰੇ ਤੋਂ।
ਬਾਕੀ ਉਤਰ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਪੂਰੀ ਮੱਝ। ਮੀਂਹ ਪੈਣ ਦਿਆ ਥੋੜਾ, ਕਈ ਵਾਰੀ ਪਸ਼ੂ ਡਰ ਵੀ ਜਾਂਦਾ ਤਾਂ
ਇਧਰ ਕੋਲ ਦਾ ਬੰਦ।
ਥੱਲਿਓਂ ਚੰਗੀ ਭੰਨੀ ਆ।
ਹਾਂਜੀ ਹਾਂਜੀ।
ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤਾਂ ਹਰਪ੍ਰੀਤ ਜੀ ਜੇ ਬਿਲਕੁਲ ਐ ਰੈਡੀ ਹੁੰਦੀ, ਚਾਹੇ ਸੂਈ ਹੁੰਦੀ, ਤੇ ਝੋਟੀ ਇੱਕ ਲੱਖ ਵੀਹ ਹਜ਼ਾਰ ਦੀ ਵੇਚ ਦਿੰਦੇ, ਪਰ ਅੱਜ ਪਚਾਨਵੇਂ ਹਜ਼ਾਰ ਤੇ ਵੀਰਾਂ ਦਾ ਮਾਨ ਤਾਨ ਕਰਦਾ।
ਹਾਂਜੀ ਹਾਂਜੀ। ਅੱਛਾ, ਇਹ ਆ ਵੀ ਸਾਂਭ ਛੱਡ ਕੇ ਵਾਲਾ ਮੁੱਲ ਆ ਹਨਾ।
ਹਾਂਜੀ ਹਾਂ, ਸਾਂਭ ਛੱਡ ਕੇ ਸਤਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਅੱਛਾ
ਹਾਂਜੀ, ਪਿੱਛੇ ਦੀ ਥਣਾਂ ਦੀ ਆਪਣੀ ਪ੍ਰੋਪਰ ਗਰੰਟੀ। ਵੀਡੀਓ ਦੇ ਵਿੱਚ ਬੋਲਣ ਦਾ ਕੋਈ ਵੀ ਕੋਈ ਥਣ ਚ ਬੰਦ ਹੋਵੇ ਚਾਹੇ ਥਣ ਕੋਈ ਨਾ ਚੱਲਦਾ ਹੋਵੇ ਤੇ ਆਪਣੀ ਮੱਝ ਲੱਦ ਕੇ ਕਿੱਲੇ ਦੇ ਵਾਲ ਚਾਹੇ ਮੈਂ ਪਿੱਛਾ ਮਾਰਦੀ ਹੋਵੇ।
ਅੱਛਾ। ਹਾਂਜੀ ਹਾਂਜੀ। ਠੀਕ ਹੈ। ਅੱਛਾ, ਇੱਕ ਵਾਰੀ ਇੱਧਰੋਂ ਕਰਿਓ ਹਵਾਨਾ ਇਹਦਾ, ਮਗਰੋਂ ਦਿਖਾ ਦਈਏ।
ਹਾਂਜੀ
ਠੰਡੀ ਬੜੀ ਮੱਝ, ਅਰੇ ਢਿੱਲ ਢੁੱਲ ਬੜੀ।
ਅਜੇ ਭਰਨੀ ਆ ਮੱਝ ਪੂਰੀ। ਇਹ ਆ ਵੀ ਚਲੋ ਸਾਡੇ ਤੋਂ ਥੋੜਾ ਜਿਹਾ ਡਰ ਜਾਂਦੀ ਆ, ਘਰ ਚੋਂ ਆਈ ਆ ਪਿੱਛੋਂ। ਚਲੋ ਕੋਈ ਗੱਲ ਨਹੀਂ, ਆ ਜਾਓ। ਤੇ ਹੁਣ ਆ ਗਈ ਆਪਣੇ ਕੋਲ ਗਾਂ ਗੱਭਣ ਆ।
ਹਾਂਜੀ।
ਜਿੱਥੇ ਮਰਜੀ ਬੈਠੇ ਰਹੋ ਉਧਰ ਇੱਥੇ।
ਕੈਮਰੇ ਦਾ ਲੱਗਾ ਦੁੱਧ ਇਹਨੇ।
ਇਹ ਤਿਆਰੀ 'ਚ ਹੀ ਆ ਲਗਭਗ ਹਨਾ।
ਹਾਂ, ਇਹ ਲੈ ਜੂ ਪੰਜ ਛੇ ਦਿਨ।
ਤੇ ਕਿੰਨੇ ਕੁ ਦੁੱਧ ਲਈ ਆ ਇਹ?
ਇਹ ਵੀਹ ਕਿਲੋ ਦੁੱਧ ਭਰਦੀ ਜੇ।
ਅੱਛਾ,
ਦਿਖਾਓ ਵੀਰਾਂ ਨੂੰ ਥਣ ਦਿਖਾਓ ਤੇ ਆਹ ਵੇਖੋ ਹੁਣ ਸਾਰਿਆਂ ਦੀ ਧਾਰ ਮਾਰ ਕੇ ਦਿਖਾ ਦੇ ਕਾਸਿਆ।
ਹੈਗੀ ਠੰਡੀ ਧੀਰੀ ਹੈ ਵੀ, ਉਸ ਤਰ੍ਹਾਂ ਭਾਵੇਂ ਥੋੜਾ ਡਰ ਜੇ ਤੇ ਬੱਕਰੀ। ਠੀਕ ਹੈ,
ਆਹ ਵੇਖ ਲਓ,
ਆਹ ਦੇਖ ਸਕਦੇ ਜੀ,
ਤਾਂ ਮੋਢੇ ਵਾਂਗੂ ਆਉਂਦੀ ਆ ਤੇ
ਉਸ ਤਰ੍ਹਾਂ ਠੰਡੀ ਆ ਜੇ, ਹੈਗੀ ਗੱਭਣ ਆ।
ਹਾਂ ਪੋਲੀ।
ਕਿਉਂ ਵੀਰਾਂ ਨੇ ਦੂਰ ਦਰਾਡੇ ਮੰਗਾਉਣਾ ਹੁੰਦਾ ਡੰਗਰ ਫਿਰ।
ਠੀਕ ਹੈ ਜੀ,
ਹਾਂਜੀ, ਉਹ ਕੈਮਰਾ ਨਹੀਂ ਆਉਂਦਾ ਤੈਨੂੰ
ਤੋਰ ਦੋ ਇੱਕ ਵਾਰੀ ਫਿਰ ਇਹਨੂੰ।
ਜਿੱਦਾਂ ਮਰਜ਼ੀ
ਬਾਕੀ ਇਹ ਆ ਵੀ ਜੇ ਸਵੇਰੋ ਸਵੇਰ ਦਾ ਟਾਈਮ ਆ, ਮੀਂਹ ਮੂੰਹ ਪੈਣ ਦਿਆ ਵਾ, ਪੱਠੇ ਪੁੱਠੇ ਉਹੋ ਜਿਹੇ ਪਏ ਨਹੀਂ ਆ।
ਪਰ ਪੱਠੇ ਦੇ ਲਿਆਉਣ ਵਾਲੇ ਰਹਿ ਗਏ। ਵੇਖੋ ਗਾਂ
ਅੱਜ ਲੈ ਆਇਓ ਜੀ। ਬਾਕੀ ਜਦੋਂ ਘਰਾਂ 'ਚ ਪਸ਼ੂ ਆਉਂਦਾ ਵਾ ਤਾਂ ਫਿਰ ਇਦਾਂ ਕਈ ਵਾਰੀ ਡਰ ਜਾਂਦਾ ਵਾ, ਘਰਾਂ 'ਚ ਬਾਹਰ ਕੱਢੇ ਹੁੰਦੇ ਨਹੀਂ। ਲੈ ਜਾਓ ਵੀਰ ਜੀ, ਕੋਈ ਨਹੀਂ, ਲੈ ਜਾਓ ਆਪਣੀ ਜਗ੍ਹਾ ਤੇ ਇਹਨੂੰ।
ਹੌਸਲਾ ਬੰਦ ਬੰਦ ਕਰ।
ਬਾਕੀ ਜੇ ਥੱਲੇ ਹੋਰ ਭਰ ਜਾਣੀ ਆ ਇਹ।
ਹਾਂਜੀ ਹਾਂਜੀ ਹਰਪ੍ਰੀਤ ਜੀ, ਅੱਜ ਦਿਨ ਲੈ ਜੂ ਚਾਰ ਪੰਜ।
ਹਾਂਜੀ, ਉਸ ਤਰ੍ਹਾਂ ਹੈ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਇਹ ਆ ਵੀ ਬਸ ਥੋੜਾ ਡਰਦੀ ਡਰਦੀ ਜੀ।
ਇਹ ਕਹਿੰਦਾ ਸੂਟ ਵੀ ਅੱਜ ਕਾਲਾ ਪਾਇਆ ਹਨਾ।
ਅੱਜ ਫਿਰ
ਉਹ ਡੰਗਰ ਦਾ ਡਰਨ ਦਾ ਅੱਜ।
ਆਏ ਫਿਰ ਡਾਕਟਰਾਂ ਵਾਲਾ ਫੇਸ ਬਣਾਇਆ ਵਾ ਥੋੜਾ ਜਿਹਾ।
ਹਾਂਜੀ, ਆ ਉਹ ਤਾਂ ਹੀ ਆ ਨਾ, ਉਹ ਆਂਦੇ ਵੀ ਇਹ ਕਿਹੜਾ ਚੀਜ਼ ਆ ਗਈ ਵਿੱਚ।
ਹਾਂਜੀ ਹਾਂਜੀ।
ਹਾਂਜੀ ਹਰਪ੍ਰੀਤ ਜੀ, ਇਹਦਾ ਮੁੱਲ ਤੇ ਭਾਵੇਂ ਵੱਛੀ ਦਾ ਪੈਂਹਠ ਕਰਵਾ ਲਾ, ਸੱਤਰ ਕਰਵਾ ਲਾ, ਵੀਹ ਕਿਲੋ ਦੁੱਧ ਭਰਦੀ ਜੇ ਵੱਛੀ, ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ, ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਤੇ ਹਾਂਜੀ। ਅੱਛਾ, ਪਚਵੰਜਾ ਚੋਂ ਕਰ ਦੋਗੇ ਮਾਨਤਾਨ? ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ। ਤੇ ਹਾਂ ਦੇਖ ਸਕਦੇ ਜੀ, ਹੁਣ ਇੱਕ ਆਹ ਝੋਟੀ ਆ ਗਈ, ਕਾਫੀ ਖੂਬਸੂਰਤ ਗੋਲ ਸਿੰਗ ਦੀ ਝੋਟੀ ਆ ਤੇ ਬੱਜੀ ਵੀ ਸੋਹਣੀ ਲੱਗਦੀ ਆ।
ਹਾਂਜੀ।
ਇੱਕ ਵਾਰੀ ਥਾਣੇ ਤੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਬੜੇ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਹੈ ਵੀ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਹਰਪ੍ਰੀਤ ਜੀ ਆ ਮੁੱਕੇ ਅੱਠ ਕਿਲੋ ਦੁੱਧ ਜੇ।
ਅੱਛਾ।
ਹਾਂ, ਤੇ ਬੱਚਾ ਨਹੀਂ ਹੈਗਾ ਇਹਦਾ, ਤੇ ਮਹੀਨੇ ਇੱਕ ਦੀ ਸੂਈ ਜੇ।
ਅੱਛਾ, ਇਹਦਾ ਬੱਚਾ। ਅੱਛਾ।
ਹਾਂਜੀ, ਬਾਕੀ ਕੋਈ ਥਣ ਚ ਵਾਧ ਘਾਟ ਨਹੀਂ, ਚੋਣ ਚਵਾ।
ਠੰਡੀ ਧੀਰੀ ਆ ਉਸ ਤਰ੍ਹਾਂ ਬਿਲਕੁਲ।
ਹਾਂਜੀ ਹਾਂਜੀ, ਪਹਾੜਾ ਪਾਓ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਖੋਲੋ ਫਿਰ ਤੋਰ ਦੇ।
ਦੂਸਰਾ ਸੂਆ ਸੂਈ ਜੇ।
ਅੱਛਾ।
ਹਾਂਜੀ, ਇਹਦੇ ਗੱਭਣ ਦੇ ਪੈਸੇ ਅਸੀਂ ਲਾਉਂਦੇ ਰਹੇ, ਉਦੋਂ ਦਿੱਤੀ ਨਹੀਂ ਇਹਨੂੰ।
ਅੱਛਾ।
ਹਾਂਜੀ,
ਇਹ ਆ ਵੀ ਗਾਂ ਝੋਟੀ ਤਿਆਰ ਕਰਨ ਵਾਲੀ ਆ।
ਉਹਦੇ ਕਾਲੇ ਸੂਟ ਤੋਂ ਨਹੀਂ ਦੱਸ ਚੱਲ
ਹਾਂ ਦੇਖ ਸਕਦੇ ਹਵਾਨਾ ਇਹਦਾ, ਬਾਕੀ ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਆ ਜਿਹੜੀ।
ਦਿਖਾ ਦਿਓ ਵੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਹਰਪ੍ਰੀਤ ਜੀ ਤਰੇਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ।
ਇਹ ਵੀਰ ਕੋਈ ਸਾਰਾ ਸੂਆ ਚੋਵੇ ਤੇ ਨਾ ਅਗਲੇ ਦਾ ਫੇਰ ਬਣ ਜਦੋਂ ਲੱਖ ਸਵਾ ਲੱਖ ਦੀ ਫੇਰ ਝੋਟੀ ਆ ਜੀ।
ਹਾਂਜੀ। ਠੀਕ ਆ। ਤੇ ਉਸ ਤਰ੍ਹਾਂ ਮਿਲਦੀ ਕਿੱਦਾਂ ਏ?
ਹਾਂਜੀ ਹਾਂਜੀ, ਮਿਲਦੀ ਪਹਾੜੇ ਤੇ।
ਅੱਛਾ, ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ, ਫੀਡ ਪਾਓ, ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਜੇ,
ਇਹ ਤਾਜੀ ਸੂਈ ਜੇ। ਹਾਂ ਜੇ, ਬੱਚਾ ਦਾ ਦਿਖਾ ਦਿਓ।
ਆਹ ਬੱਚਾ ਜਿਹਦਾ ਕੱਟਾ ਜੇ ਮਗਰ।
ਹਾਂਜੀ, ਮਗਰ ਕੱਟਾ ਜੇ।
ਠੀਕ ਹੈ ਜੀ।
ਨੌ ਲੀਟਰ ਧਾਰਾਂ ਜੇ ਇਹਦੇ ਥੱਲੇ,
ਕਿੰਨਾ ਜੇ ਤਿਆਰ?
ਨੌ ਕਿਲੋ ਦੁੱਧ।
ਅੱਛਾ, ਨੌ ਲੀਟਰ ਤਿਆਰ ਆ।
ਹਾਂ, ਦੁੱਧ ਦਸ ਗਿਆਰਾਂ ਕਿਲੋ ਭਰੀ ਜਾਊਗੀ।
ਕਿੰਨਾ ਕਰੀ ਜਾਊਗੀ? ਤੋਰ ਦਈਏ ਫਿਰ ਇਹਨਾਂ ਨੂੰ।
ਹੁਣ ਅੱਗੋਂ ਸੇਵਾ ਤੇ ਵੱਧ ਵੀ ਕਰ ਸਕਦੀ ਆ। ਤੇ ਬਾਕੀ ਚੋਂ ਚਵਾ ਬਹੁਤ ਸਾਫ ਸੁਥਰੀ, ਪੋਲੀ ਐ ਰੂ ਵਰਗੀ।
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤਾਂ। ਬਾਕੀ ਉਮੀਦ ਹੈ ਇਹਦੀ ਗਾਰਡ ਵੀ ਚੰਗੀ ਹੋਊਗੀ।
ਹਾਂਜੀ, ਕਿਲੋ ਸਵਾ ਕਿਲੋ ਤਾਂ ਗਾੜੀ ਕੱਢਦੀ ਇਹਦੇ।
ਲੈ ਜਾਓ ਜੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਜੀ?
ਇਹਦਾ ਹਰਪ੍ਰੀਤ ਜੀ ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਪੈਂਹਠ ਚੋਂ ਕਰਨਾ ਮਾਨਤਨ।
ਹਾਂ, ਪੈਂਹਠ ਚ ਮਾਨਤਾਨ ਕਰਦਾ, ਨਿੱਕੇ ਨਿੱਕੇ ਮੁੱਲ ਆ, ਸਾਫ ਸੁਥਰੀਆਂ ਮਈਆਂ ਸਾਰੀਆਂ।
ਠੀਕ ਆ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।